ਹੈਲੋ, ਕਿਵੇਂ ਭਾਈ?
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਕੀ ਕਰਦੇ ਸੀ?
ਕੁਛ ਨਹੀਂ, ਕਿਵੇਂ ਯਾਦ ਆ ਗਈ ਮੇਰੀ?
ਲੈ ਯਾਦ ਤੇਰੀ ਨਾ ਆਊਗੀ ਤਾਂ ਹੋਰ ਕਿਹਦੀ ਆਊਗੀ? ਹੂੰ।
ਆਹ ਦੋਨੇ ਭਰਾ ਇੱਕੋ ਜਿਹੇ ਹੋ ਤੁਸੀਂ।
ਕੁਛ ਨਹੀਂ। ਅੱਛਾ, ਮੈਨੂੰ ਵੀ ਉਹਦੇ ਨਾਲ ਸਮਝਦੀ ਆ। ਪਹਿਲਾਂ ਤੂੰ ਕਹਿੰਦੀ ਹੁੰਦੀ ਸੀ ਜਿਹੜੇ ਤੇਰੇ ਵਿੱਚ ਗੱਲਬਾਤ ਉਹਦੇ ਚ ਕਿੱਥੇ, ਤੇ ਹੁਣ ਤੂੰ ਮੈਨੂੰ ਉਹਦੇ ਨਾਲ ਹੀ ਲਾਤਾ ਹੈ।
ਨਹੀਂ, ਵੈਸੇ ਮਤਲਬ ਯਾਦ ਯੂਦ ਕਰਨ ਚ ਤੇ ਡਿਮਾਂਡਾਂ ਪੂਰੀਆਂ ਕਰਨ ਚ।
ਅੱਛਾ ਅੱਛਾ, ਇਹ ਗੱਲ ਹੈ।
ਹਮ, ਪਿਆਰ ਤਾਂ ਮੈਨੂੰ ਪਤਾ ਉਹਦੇ ਨਾਲੋਂ ਵੱਧ ਕਰਦਾ।
ਉਹ ਤਾਂ ਕਹਿੰਦੀ ਸੀ ਮੇਰਾ ਸਭ ਕੁਛ ਤੂੰ ਹੀ ਹੈ। ਤੁਸੀਂ ਕਹਿੰਦੇ, ਉਹ ਤਾਂ ਕਹਿੰਦੇ ਸਭ ਕੁਛ ਤੂੰ ਹੀ ਹੈ ਮੇਰਾ, ਤੇ ਹੁਣ ਤੂੰ ਉਹਦਾ ਵੀ ਜ਼ਿਕਰ। ਮੈਂ ਤੈਨੂੰ ਕਿਹਾ ਸੀ ਉਹਦਾ ਨਾਮ ਵਿੱਚ ਨਾ ਲਿਆ ਕਰ, ਮੇਰੀ ਵੈਸੇ ਹੀ ਘੱਟ ਬਣਦੀ ਹੈ, ਤੇ ਤੂੰ ਹੋਰ ਨਾਮ ਲੈ ਲੈ ਕੇ ਤੂੰ ਦੁਖੀ ਕਰਨਾ ਚਾਹੁੰਦੀ ਹੈ ਮੈਨੂੰ।
ਲੈ, ਬਣਦੀ ਚਾਹੇ ਨਾ ਬਣਦੀ, ਉਹ ਮੈਨੂੰ ਨਹੀਂ ਪਤਾ, ਉਹ ਤੁਹਾਡੇ ਨਹੀਂ ਬਣਦੀ ਹੈ ਨਾ। ਮੈਂ ਵੈਸੇ ਕਿਹਾ ਵੀ ਮੈਂ ਤੁਹਾਨੂੰ ਐਗਜ਼ਾਮਪਲ ਦਿੱਤਾ ਕਿ ਉਹ ਉਹਦੇ ਵਰਗੀ ਹੋ ਗਏ ਤੁਸੀਂ ਵੀ, ਦੋਨੇ ਇੱਕੋ ਜਿਹੇ ਹੋ ਗਏ।
ਅੱਛਾ।
ਮੈਨੂੰ ਤਾਂ ਦੋਨੇ ਇੱਕੋ ਜਿਹੇ ਹੋ ਤੁਸੀਂ। ਹੁਣ ਮੈਂ ਕੀ ਕਰਾਂ, ਉਹ ਵੀ ਤੁਹਾਡਾ ਛੋਟਾ ਭਰਾ ਹੈ ਨਾ।
ਹੋਰ ਕੀ, ਤਾਂ ਚੱਲ ਜਿਵੇਂ ਮਰਜ਼ੀ ਰੱਖ ਲਾ। ਮੈਂ ਤਾਂ ਇਹ ਡਰ ਗਿਆ, ਮੈਂ ਤੂੰ ਉਹਦਾ ਨਾਂ ਲੈ ਕੇ ਕਿਤੇ ਹੁਣ ਤੂੰ ਆਖੇਂ ਵੀ ਉਹਦੇ ਵਰਗਾ ਹੋ ਗਿਆ, ਮੈਂ ਉਵੇਂ ਸਮਝ ਗਿਆ ਸੀ।
ਨਾ ਨਾ।
ਹੂੰ। ਪਰ ਕਿੱਥੇ?
ਮਨਿੰਦਰ ਤਾਂ ਜਮਾਂ ਨੀ ਮੈਨੂੰ ਉਹ ਕਰਦਾ ਗਾ, ਨਾ ਤਾਂ ਮੈਨੂੰ ਉਹ ਕਰੇ ਵੀ ਮੇਰੇ ਖਿਆਲ ਰੱਖੇ ਜ਼ਰੂਰਤ ਦਾ, ਨਾ ਉਹ ਪਿਆਰ ਕਰੇ ਤੇ ਨਾ ਹੀ ਮੇਰਾ ਗੌਰ ਰੱਖੇ।
ਹੂੰ।
ਇੱਕ ਤੁਸੀਂ ਹੋ।
ਇਹ ਤਾਂ ਹੈ ਹੀ, ਤੇ ਤੂੰ ਵੀ ਤਾਂ ਸਾਥ ਪੂਰਾ ਨਿਭਾਉਣੀ ਹੈ ਨਾ, ਫੇਰ ਹੀ ਪਿਆਰ ਹੁੰਦਾ। ਜੇ ਤੂੰ ਨਾ ਨਿਭਾਵੇਂ ਫੇਰ ਕਾਹਦੇ ਪਿਆਰ ਹੈ ਵੀ?
ਹਾਂਜੀ, ਇਹ ਤਾਂ ਹੈ।
ਹੈਂ, ਜੇ ਸਾਹਮਣੇ ਵਾਲਾ ਪੋਜ਼ੀਟਿਵ ਰਿਸਪੌਂਸ ਮਿਲੂ ਫੇਰ ਹੀ ਹੋਊ ਸਭ ਕੁਛ।
ਹਾਂਜੀ, ਹੁਣ ਮੈਨੂੰ ਐਂ ਨਹੀਂ ਸਮਝ ਆਉਂਦਾ ਵੀ ਹੁਣ ਤਾਂ ਮੈਂ ਇਕੱਲੀ ਹਾਂ, ਤੁਹਾਨੂੰ ਸਿੱਧੀ ਬੁਲਾਈ ਜਾਂਦੀ, ਫਿਰ ਮੈਨੂੰ ਵੀਰ ਜੀ ਕਹਿਣਾ ਪੈਂਦਾ।
ਹੂੰ। ਹਾਂ।
ਹਰਜੀਤ ਵੀਰ ਜੀ ਦਾ ਫੋਨ ਆਇਆ ਸੀ, ਹਰਜੀਤ ਵੀਰ ਜੀ ਐਂ ਕਹਿਣਾ ਪੈਂਦਾ।
ਫਿਰ ਦੁਨੀਆਂਦਾਰੀ ਤਾਂ ਕਹਿਣਾ ਹੀ ਪੈਂਦਾ ਹੈ, ਫਿਰ ਦੁਨੀਆਂਦਾਰੀ 'ਚ ਫਿਰ ਕੀ ਕੀਤਾ ਜਾਵੇ?
ਇਹ ਤਾਂ ਹੈ।
ਇਹ ਗੱਲ ਨੂੰ ਸਮਝਦੇ ਹਾਂ ਆਪਾਂ, ਆਪਣਾ ਤਾਂ ਇੱਕ ਦੂਜੇ ਦੇ ਦਿਲ ਤਾਂ ਸਮਝਦੇ ਨਹੀਂ ਵੀ ਆਪਾਂ ਕੀ ਹੈ ਇੱਕ ਦੂਜੇ ਦੇ ਲਈ।
ਤੁਸੀਂ ਤਾਂ ਮੇਰਾ ਦਿਲ ਅੰਦਰੋਂ ਤੱਕ ਪੜ੍ਹ ਲਿਆ। ਮੈਨੂੰ ਜਿਹੜੀ ਗੱਲ ਦੀ ਜ਼ਰੂਰਤ ਹੁੰਦੀ ਹੈ, ਮਤਲਬ ਜਿਹੜੀ ਗੱਲ ਦੀ ਮੈਨੂੰ ਲੋੜ ਹੁੰਦੀ ਹੈ ਜਾਂ ਮੈਨੂੰ ਤੁਹਾਨੂੰ ਪਹਿਲਾਂ ਪਤਾ ਲੱਗ ਜਾਂਦਾ।
ਹਾਂ, ਬਿਲਕੁਲ। ਇਹ ਪਤਾ ਕਿਵੇਂ ਲੱਗਦਾ ਨਾ, ਪਤਾ ਤੈਨੂੰ?
ਪਤਾ ਹੀ ਨਹੀਂ।
ਤੇ ਨਹੀਂ ਪਤਾ ਤਾਂ ਪਤਾ ਕਰਕੇ ਆਈ, ਫਿਰ ਦੱਸੇ ਮੈਨੂੰ।
ਹਾਂਜੀ।
ਇਹ ਆਪਾਂ ਪਿਆਰ ਕਰਦੇ ਹਾਂ ਇੱਕ ਦੂਜੇ ਨੂੰ ਤਾਂ ਪਤਾ ਲੱਗ ਜਾਂਦਾ ਇਹ ਪਿਆਰ ਆਪੇ ਦਾ ਆਪੇ।
ਹੁਣ ਜਿਵੇਂ ਭਤੀਜੇ ਦਾ ਜਨਮ ਦਿਨ ਆਉਣ ਵਾਲਾ ਹੈ ਗੁਰਕਮਲ ਦਾ, ਹਨਾ, ਤੇ ਤੁਹਾਨੂੰ ਪਹਿਲਾਂ ਪਤਾ ਲੱਗ ਗਿਆ ਵੀ ਗੁਰਕਮਲ ਨੇ ਕੀ ਡਿਮਾਂਡ ਕੀਤੀ ਹੈ, ਤੁਸੀਂ ਪਹਿਲਾਂ ਹੀ ਉਸਦਾ ਔਡਰ ਕਰਤਾ।
ਹਾਂ। ਹਾਂ, ਐਂ ਪਤਾ ਲੱਗ ਜਾਂਦਾ ਬਸ। ਇਹ ਜਿਹੜੇ ਦਿਲ ਦੇ ਸੌਦੇ ਹੁੰਦੇ ਆ ਨਾ, ਇਹ ਸਿੱਧੇ ਜਾ ਕੇ ਤਾਰਾਂ ਗਾਂਹ ਜੁੜੀਆਂ ਹੁੰਦੀਆਂ। ਇਹ ਸਮਝਣ ਵਾਲੇ ਸਮਝ ਜਾਂਦੇ ਆ ਭਾਈ।
ਮੇਰੀ ਗੱਲ ਤਾਂ ਸੁਣੋ, ਮੇਰੀ ਗੱਲ ਸੁਣੋ ਤੁਸੀਂ।
ਹਾਂ। ਹਾਂ, ਦੱਸੋ।
ਇਹ ਮਨਿੰਦਰ ਤੇ ਬੇਬੇ ਦੋਨੇ ਜਾਣਗੇ ਮੱਥਾ ਟੇਕਣ, ਦੀਵਾਲੀ ਤੋਂ ਬਾਅਦ ਜਾਂਦੇ ਹੁੰਦੇ ਨਾ ਆਪਾਂ।
ਉੱਥੇ ਆ ਉਹ ਕੋਟਲੀ ਸਾਹਿਬ ਉੱਧਰ।
ਐਕਟੀ ਹਾਂ, ਐਕਟੀ ਮੈਂ ਨਹੀਂ ਜਾਂਦੀ।
ਅੱਛਾ।
ਐਕਟੀ ਮੈਂ ਤਾਂ ਨਹੀਂ ਜਾਂਦੀ ਕਿਉਂਕਿ ਆਪਣੇ ਜਿਹੜਾ ਗੁਰਕਮਲ ਹੈ, ਇਹਦੇ ਐਗਜ਼ਾਮ ਹੈਗੇ SA2।
ਅੱਛਾ, ਠੀਕ ਹੈ।
ਤੇ ਮੈਂ ਤੁਹਾਡੀ ਫੇਵਰੇਟ ਜਿਹੜੀ ਉਹ ਕੁੜਤੀ ਉਹ ਪਾ ਕੇ ਰੈਡੀ ਰਹੂੰਗੀ।
ਕਿਹੜੀ ਕੁੜਤੀ ਹੋਏ?
ਜਿਹੜੀ ਮੇਰੀ
ਤੁਸੀਂ ਪਾ ਕੇ ਨਹੀਂ ਦਿੱਤੀ ਸੀਗੀ?
ਫੇਵਰੇਟ ਕੁੜਤੀ ਵਾਈਟ ਕਲਰ ਵਾਲੀ।
ਵਾਈਟ ਤੇ ਬਲੂ ਜੀ।
ਹਾਂ, ਵੈਰੀ ਗੁੱਡ, ਵੈਰੀ ਗੁੱਡ। ਉਹੀ ਆ ਫੇਵਰੇਟ ਕਲਰ ਮੇਰਾ। ਉਹਨਾਂ ਜੀਨ ਪਾ ਕੇ ਰੱਖਦਾ ਹੁੰਦਾ ਸੀ ਤੂੰ, ਹਨਾ?
ਹੂੰ।
ਉਹ ਕਰੀ ਤੂੰ। ਠੀਕ ਹੈ, ਤੇ ਤੂੰ ਕਿਉਂ ਨਹੀਂ ਜਾਂਦੀ ਐ ਵਾਰੀ?
ਮੈਂ ਨਹੀਂ ਜਾਂਦੀ ਇਸ ਵਾਰੀ।
ਮੈਂ ਤਾਂ ਤੈਨੂੰ ਪਤਾ ਮੈਂ ਤਾਂ ਉਹੀ ਨਹੀਂ ਜਾਂਦਾ ਹੁੰਦਾ ਬਾਬਿਆਂ ਬੂਬਿਆਂ, ਤੈਨੂੰ ਤਾਂ ਇਹ ਵੀ ਪਤਾ ਹੀ ਹੈ। ਪਰ ਆਪਾਂ ਦੋਨੇ ਇੱਕੋ ਜਿਹੇ ਹੋ ਗਏ ਫਿਰ ਹੁਣ, ਹਨਾ?
ਪਰ ਤੁਹਾਡੀ ਤਾਂ ਬਣਦੀ ਨਹੀਂ ਉਹਨਾਂ ਨਾਲ, ਨਹੀਂ ਤਾਂ ਤੁਸੀਂ ਉਹਨਾਂ ਨੂੰ ਐਂ ਵੀ ਅੱਡ ਜਾਣਗੇ, ਪਰ ਮੈਂ ਕਹਿੰਦੀ ਤੁਸੀਂ ਨਾ ਜਾਇਓ, ਅਗਰ ਲੈ ਕੇ ਵੀ ਜਾਣਾ ਦੀਦੀ ਨੂੰ ਜਾਂ ਅੱਗੇ ਪਿੱਛੇ ਲੈ ਜਾਓ ਤੁਸੀਂ।
ਨਾ ਨਾ, ਮੈਂ ਨਹੀਂ ਲੈ ਕੇ ਜਾਂਦਾ ਹੁਣ। ਤੂੰ ਮੈਨੂੰ ਕਹਿ ਤਾ ਨਾ, ਮੈਂ ਬਾਹਰ ਕਿਵੇਂ, ਤੇਰੇ ਤੋਂ ਬਾਹਰ ਕਿਵੇਂ ਜਾ ਸਕਦਾ?
ਅਰੇ ਅੱਗੇ ਪਿੱਛੇ ਲੈ ਜਾਓ ਨਾ, ਅਗਰ ਜਾਣਾ ਹੈ ਤਾਂ ਜਾਣਾ ਤਾਂ ਹੈ ਹੀ, ਆਪਣੇ ਤਾਂ ਹੁਣ ਵੱਡ ਵਡੇਰੇ ਇੱਕੋ ਹੀ ਹੈ ਜੀ, ਜਾਣਾ ਤਾਂ ਪਊ।
ਚੱਲ ਫਿਰ ਉਹ ਅੱਗੇ ਪਿੱਛੇ ਕਰ ਲਾਂਗੇ, ਜਿਵੇਂ ਤੂੰ ਕਹੇਂਗਾ ਮੇਰੇ ਮਾਲਕ ਉਵੇਂ ਕਰ ਲਾਂਗੇ। ਤੇ ਫਿਰ ਘਰੇ ਤਾਂ
ਤੁਸੀਂ ਵੀ ਤਾਂ ਮੇਰੇ ਸਾਹਿਬ ਹੋ।
ਹੋਰ ਕੀ, ਤਾਂ ਫਿਰ ਆਪਾਂ ਚੱਲ ਪਾਂਗੇ ਕਿਸੇ ਪਾਸੇ।
ਅੱਛਾ ਫਿਰ ਮੈਨੂੰ ਹੁਣ ਦੱਸੋ, ਉਹਦੇ ਨਾਲ ਵਾਈਟ ਕਲਰ ਨਾਲ ਮੈਂ ਉਹ ਰੈੱਡ ਕਲਰ ਦੀ ਲਿਪਸਟਿਕ ਲਾ ਕੇ ਰੱਖੂੰਗੀ, ਜਿਹੜੀ ਰੈੱਡ ਰੈੱਡ ਤੁਸੀਂ ਲਾ ਕੇ ਦਿੱਤੀ ਸੀ।
ਰੈੱਡ ਕਲਰ ਦੀ ਲਿਪਸਟਿਕ ਹੋ ਜੂਗੀ, ਇੱਕ ਉਹ ਜੀਨਸ ਦਾ ਕਲਰ ਸੀ I think blue, ਹਨਾ?
ਹੂੰ।
ਉਹ ਪਾ ਲਈ।
ਉਹੀ ਪੁੱਛਦੀ ਹਾਂ ਮੈਂ, ਪਜਾਮੀ ਪਾਵਾਂ ਜਾਂ ਸਲਵਾਰ ਪਾਵਾਂ ਜਾਂ ਜੀਨਸ ਪਾਵਾਂ ਉਹਦੇ ਨਾਲ?
ਤੇ ਜੀਨਸ ਵਧੀਆ ਲੱਗਦੀ ਸੀ ਉਸ ਦਿਨ ਜੀਨਸ ਪਾਈ ਸੀ ਨਾ ਤੂੰ।
ਹਾਂਜੀ।
ਤੇ ਨਾਲ ਜੁੱਤੀ ਪਾ ਲਵੀਂ ਉਹ। ਹੂੰ।
ਮੈਂ ਰੈਡੀ ਰਹੂੰਗੀ।
ਤੂੰ ਬਸ ਰੈਡੀ ਰਹੀਂ, ਆਪਾਂ ਘੁੰਮ ਆਵਾਂਗੇ ਇੱਧਰ ਕਿਤੇ। ਆਪਾਂ ਇੱਥੇ ਉੱਧਰ ਚੱਲਾਂਗੇ ਘੁੰਮਣ ਵਾਸਤੇ।
ਨਹੀਂ ਨਹੀਂ, ਆਪਾਂ ਇੱਧਰ ਨਾਈਟ ਨੂੰ ਮਿਲਾਂਗੇ ਘਰੇ, ਮੇਰਾ ਮਨ ਨਹੀਂ ਗਾ।
ਨਾਈਟ ਬਾਹਰ ਨਹੀਂ ਘੁੰਮਣ ਜਾਣਾ?
ਤੁਸੀਂ ਘੁਮਾ ਤਾਂ ਲਿਆਂਦਾ ਸੀ, ਘੁਮਾ ਤਾਂ ਲਿਆਂਦਾ ਸੀਗਾ, ਹੁਣ ਤੁਸੀਂ।
ਮੈਂ ਤਾਂ ਸੋਚਿਆ ਸੀ ਇੱਧਰ ਉੱਧਰ ਘੁੰਮੇ ਆਉਂਦੇ, ਕਿਤੇ ਦੂਰ ਚੱਲਦੇ।
ਨਹੀਂ, 25 ਭਾਦੋ 'ਤੇ ਵੀ ਆਪਾਂ ਬਾਹਰ ਗਏ ਸੀਗੇ, ਫਿਰ ਦੀਵਾਲੀ ਤੋਂ ਪਹਿਲਾਂ ਵੀ ਆਪਾਂ ਬਾਹਰ ਗਏ ਸੀ, ਕਰਵਾ ਚੌਥ 'ਤੇ ਵੀ ਤੁਸੀਂ ਮੈਨੂੰ ਲੈ ਕੇ ਗਏ ਸੀ। ਹੁਣ ਨਹੀਂ।
ਹਾਂ, ਹੁਣ ਫਿਰ ਦੱਸ ਕਿੱਥੇ ਘਰੇ?
ਬਾਹਰ ਤੋਂ ਨੋਟੀ ਹੋ ਜਾਂਦਾ ਹੈਗਾ ਜੀ।
ਬਾਹਰ ਤੋਂ ਕੁਝ ਖਾਂਦੇ ਰਹਿੰਦੇ ਆ ਨਾ, ਕਦੇ ਬਰਗਰ ਖਾ ਲਏ ਕਦੇ।
ਨੋਟੀ ਨੋਟੀ।
ਚਲ ਮੋਟੇ ਫਿਰ ਆਪਾਂ ਅੰਦਰ ਅੰਦਰ ਆਵਾਂਗੇ ਘਰੇ ਘਰੇ।
ਤੁਸੀਂ ਨੋਟੀ ਹੋ ਜਾਂਦੇ ਹੋ, ਤੁਸੀਂ ਨਾ ਉਹ ਪੀ ਲੈਂਦੇ ਹੋਗੇ, ਕੀ ਹੁੰਦਾ ਮੈਨੂੰ ਤਾਂ। ਮੈਨੂੰ ਤੁਸੀਂ ਉਹ ਪਿਆ ਦਿੰਦੇ ਹੋਗੇ।
ਅੱਛਾ। ਹੂੰ।
ਕਿਹੜੀ ਹੁੰਦੀ ਹੈ ਜਿਹੜੀ ਉਹ ਵਾਈਟ ਕਲਰ ਦੀ ਸੀ ਸੀ। ਬੋਤਲ।
ਵਾਈਟ ਕਲਰ ਦੀ ਕਿਹੜੀ? ਵਾਈਟ ਕਲਰ ਦੀ ਨਹੀਂ, ਰੈੱਡ ਕਲਰ ਦੀ।
ਵਾਈਟ ਕਲਰ ਵਾਲੀ ਨਹੀਂ ਹੁੰਦੀ ਹੈਗੀ ਕੰਚ ਜਿਹੀ ਦੀ ਬੋਤਲ ਜਿਹੀ ਤੇ ਪਾਰਟੀ ਵਾਲੇ ਉਹ ਕੁੜੀਆਂ ਮੁੰਡੇ ਜਿਹੀ ਬਣੀ ਹੁੰਦੀ ਹੈ।
Magic moment.
ਹਾਂ ਹਾਂ।
ਠੀਕ ਹੈ ਫਿਰ, ਚਲੋ ਕਰਦੇ ਹਾਂ ਫਿਰ।
ਘਰੇ ਲਿਆਇਓ ਤੁਸੀਂ ਐਸੀ, ਮੈਂ ਵੀ ਤੁਹਾਨੂੰ ਉਹ ਦੂਜੀ ਨਹੀਂ ਪੀਣ ਦਿੰਦੀ ਜਿਹੜੀ ਤੁਸੀਂ ਉਹ ਬਲੂ ਕਲਰ ਦੀ ਸੀਸੀ ਜਿਹੀ ਪੀਂਦੇ ਹੋਗੇ, ਥੰਮਾ ਜਿਹਾ ਪੀਂਦੇ ਹੋ, ਉਹ ਨਹੀਂ ਮੈਂ ਪੀਣ ਦਿੰਦੀ ਤੁਹਾਨੂੰ, ਤੁਸੀਂ ਮੈਜਿਕ ਮੂਮੈਂਟ ਹੀ ਪੀਓਗੇ ਮੇਰੇ ਨਾਲ।
ਚੱਲ ਠੀਕ ਹੈ, ਮੈਂ ਘਰੇ ਲੈ ਕੇ ਆਉਣਾ, ਠੀਕ ਹੈ।
ਫਿਰ ਜ਼ਿਆਦਾ ਗਰਮ ਹੋ ਜਾਂਦਾ ਤੁਸੀਂ।
ਹੂੰ, ਠੀਕ ਹੈ ਫਿਰ, ਚੰਗਾ।
ਠੀਕ।
ਓਕੇ।